ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਮਿੱਠੇ ਚੌਲ ਰੰਗ ਵਾਲੇ। ਬਹੁਤ ਹੀ ਆਸਾਨ ਜਿਹੀ ਰੈਸਪੀ ਹੈਗੀ, ਬਣਾਉਂਦੇ ਤੁਸੀਂ ਸਾਰੇ ਹੀ ਹੋਵੋਗੇ, ਪਰ ਅੱਜ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ ਤੇ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ। ਹਾਂਜੀ, ਮਿੱਠੇ ਚੌਲ ਬਣਾਉਣ ਵਾਸਤੇ ਆਪਾਂ ਕੂਕਰ ਗਰਮ ਧਰ ਲਿਆ। ਇਹਦੇ 'ਚ ਆਪਾਂ ਪਾਵਾਂਗੇ ਇੱਕ ਕੜਛੀ ਘਿਓ ਦੀ। ਦੇਸੀ ਘਿਓ 'ਚ ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ। ਤੇ ਸਾਰਿਆਂ ਨੂੰ ਪਹਿਲਾਂ ਮੈਂ ਲਏ ਆ ਥੋੜ੍ਹੇ ਜਿਹੇ ਡਰਾਈ ਫਰੂਟ, ਯਾਨੀ ਕਿ ਸੁੱਕੇ ਮੇਵੇ। ਡਰਾਈ ਫਰੂਟ ਨੂੰ ਆਪਾਂ ਹਲਕਾ ਜਿਹਾ ਸੇਕ ਲਵਾ ਲਾਂਗੇ, ਬਿਲਕੁਲ ਮੀਡੀਅਮ। ਹੁਣ ਮੈਨੂੰ ਦੱਸਾਂਗੇ। ਤੇ ਥੋੜ੍ਹਾ ਜਿਹਾ ਆਪਾਂ ਲਿਆ ਗਾ ਨਾਰੀਅਲ, ਸੁੱਕਾ ਨਾਰੀਅਲ ਆ ਇਹ, ਤੇ ਇਹਨੂੰ ਵੀ ਥੋੜ੍ਹਾ ਜਿਹਾ ਰੋਸਟਡ ਕਰ ਲਾਂਗੇ ਆਪਾਂ। ਹਲਕਾ ਜਿਹਾ ਹੀ ਸੇਕ ਲਵਾਵਾਂਗੇ ਇਹਨਾਂ ਨੂੰ ਆਪਾਂ। ਇਹਦੇ ਨਾਲ ਇਹਨਾਂ ਦਾ ਟੇਸਟ ਵੀ ਬਹੁਤ ਵਧ ਜਾਂਦਾ ਗਾ ਤੇ ਘਿਓ 'ਚ ਭੁੰਨ ਕੇ ਪਾਏ ਹੋਣ ਤਾਂ ਇਹ ਵੇਖਣ 'ਚ ਵੀ ਬਹੁਤ ਸੋਹਣੇ ਲੱਗਦੇ ਹੈਗੇ। ਹਲਕਾ ਜਿਹਾ ਸੇਕ ਲਵਾ ਲਾਂਗੇ ਇਹਨੂੰ ਆਪਾਂ। ਹਾਂਜੀ, ਹਲਕਾ ਸੇਕ ਲੱਗ ਗਿਆ ਤੇ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਚੌਲ। ਇੱਥੇ ਮੈਂ ਇੱਕ ਗਲਾਸ ਚੌਲਾਂ ਦਾ ਲਿਆ ਹੈਗਾ, ਬਾਸਮਤੀ ਚੌਲ ਆ ਇਹ। ਧੋ ਲਿਆ ਗਾ, ਧੋ ਕੇ ਮੈਂ ਅੱਧੇ ਘੰਟੇ ਲਈ ਭਿਉਂ ਦਿੱਤੇ ਸੀਗੇ। ਹਾਂਜੀ, 1 ਮਿੰਟ ਲਈ ਆਪਾਂ ਇਹਨਾਂ ਨੂੰ ਘਿਓ 'ਚ ਭੁੰਨ ਲਾਂਗੇ। ਚੌਲਾਂ ਨੂੰ ਹਲਕਾ ਹਲਕਾ ਹਿਲਾਵਾਂਗੇ ਤੇ 1 ਮਿੰਟ ਲਈ ਇਹਨਾਂ ਨੂੰ ਭੁੰਨ ਲਾਂਗੇ ਘਿਓ 'ਚ। ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਹੀ ਰੱਖਣਾਗਾ, ਹਜੇ ਹਾਈ ਨਹੀਂ ਕਰਨਾਗਾ। ਇਹ ਸਭ ਤੋਂ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਆਪਾਂ ਚੌਲ ਬਣਾਉਣੇ, ਤੇ ਪਰ ਬਣਨਗੇ ਬਹੁਤ ਵਧੀਆ, ਬਿਖਰੇ ਬਿਖਰੇ ਚੌਲ ਬਣਨਗੇ। ਹਾਂਜੀ, ਹਲਕਾ ਜਿਹਾ ਆਪਾਂ ਚੌਲਾਂ ਨੂੰ ਭੁੰਨ ਲਿਆ ਗਾ ਘਿਓ 'ਚ। ਤੇ ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਖੰਡ। ਮੈਂ ਇੱਕ ਜਿਹੜਾ ਗਲਾਸ ਹੈਗਾ ਚੌਲਾਂ ਦਾ ਲਿਆ ਗਾ ਤੇ ਮੈਂ ਪੌਣਾ ਗਲਾਸ ਆ ਜਿਹੜਾ ਖੰਡ ਦਾ ਪਾਉਂਗੀ। ਮਿੱਠਾ ਜਿਹੜਾ ਵੱਧ ਘੱਟ ਪਾ ਸਕਦੇ ਆ ਆਪਦੇ ਅਕੋਰਡਿੰਗ, ਇੱਕ ਗਲਾਸ ਭਰ ਕੇ ਵੀ ਪਾ ਸਕਦੇ ਹੋ ਤੇ ਪੌਣਾ ਵੀ ਪਾ ਸਕਦੇ ਹੋ, ਜੇ ਬਿਲਕੁਲ ਘੱਟ ਖਾਂਦੇ ਹੋ ਤਾਂ ਅੱਧਾ ਵੀ ਪਾ ਸਕਦੇ ਹੋਗੇ। ਮੈਂ ਇੱਕ ਗਲਾਸ ਚੌਲਾਂ ਲਈ ਪੌਣਾ ਗਲਾਸ ਮਿੱਠਾ ਪਾਉਂਗੀ ਖੰਡ ਦਾ ਜਾਣੀ ਕਿ, ਤੇ ਇਹ ਖੰਡ ਆ ਜਿਹੜੀ ਪਰਫੈਕਟ ਮਾਪ ਆ ਇਹ। ਇਹ ਆਪਾਂ ਚੌਲ ਬਿਨਾਂ ਚਾਸ ਤੋਂ ਬਣਾ ਰਹੇ ਹਾਂ। ਹਾਂਜੀ, ਹੁਣ ਇਹਦੇ 'ਚ ਆਪਾਂ ਇੱਕ ਗਲਾਸ ਚੌਲਾਂ 'ਚ ਪਾਵਾਂਗੇ 1.5 ਗਲਾਸ ਪਾਣੀ ਦਾ।
ਇਹ 1.5 ਗਲਾਸ ਪਾਣੀ ਦਾ ਬਹੁਤ ਆਗਾ, ਕਿਉਂਕਿ ਆਪਾਂ ਚਾਸ ਨਹੀਂ ਬਣਾ ਰਹੇਗੇ, ਆਪਾਂ ਇਹ ਚੌਲ ਕੁੱਕਰ 'ਚ ਬਣਾ ਕੇ ਤਿਆਰ ਕਰ ਰਹੇ ਹਾਂਗੇ ਤਾਂ ਕਰਕੇ। ਨਹੀਂ ਤਾਂ ਇਹ ਜੇ ਆਪਾਂ ਕੁੱਕਰ 'ਚੋਂ ਬਾਹਰ ਬਣਾਉਣੇ ਹੋਣ ਚਾਸ ਬਾਲ ਕੇ, ਤਾਂ ਚੌਲਾਂ ਤੋਂ ਡਬਲ ਪਾਣੀ ਪੈਂਦਾ। ਜਿਵੇਂ ਕਿ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਤਾਂ 2 ਗਲਾਸ ਪਾਣੀ ਦੇ ਪੈਂਦੇ ਹੈਗੇ। ਜੇ ਕੁੱਕਰ 'ਚ ਬਣਾ ਰਹੇ ਹਾਂ ਆਪਾਂ, ਤਾਂ ਇੱਕ ਗਲਾਸ ਚੌਲਾਂ ਦੇ 'ਚ 1.5 ਗਲਾਸ ਪਾਣੀ ਦਾ ਪਊਗਾ। ਆਸਾਨ ਜਿਹਾ ਤਰੀਕਾ, ਪਰ ਚੌਲ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ ਤੇ ਬਣਨਗੇ ਵੀ ਵਧੀਆ ਟੇਸਟੀ। ਤੇ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਥੋੜਾ ਜਿਹਾ ਫੂਡ ਕਲਰ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕਲਰ ਦਾ ਲੈ ਸਕਦੇ ਹੋ, ਜੋ ਤੁਹਾਨੂੰ ਚੰਗਾ ਲੱਗਦਾ ਫੂਡ ਕਲਰ। ਹਾਂਜੀ, ਕੁੱਕਰ ਦਾ ਢੱਕਣ ਆਪਾਂ ਕਰ ਦਾਂਗੇ ਬੰਦ ਹੁਣ। ਹਾਂਜੀ, ਆਪਾਂ ਹੁਣ ਕੁੱਕਰ 'ਚ ਇੱਕ ਵਿਸਲ ਲਗਵਾਵਾਂਗੇ ਇਹਨਾਂ ਨੂੰ, ਚੌਲਾਂ ਨੂੰ, ਤੇ ਗੈਸ ਦਾ ਫਲੇਮ ਆ ਜਿਹੜਾ ਹਾਈ ਕਰ ਲਿਆ ਗਾ ਆਪਾਂ, ਤੇ ਭਾਫ ਇਹਦੀ ਕੱਢਣੀ ਨੀ ਗੀ, ਆਪਣੇ ਆਪ ਨਿਕਲਣ ਦੇਣੀ ਆ। ਤੇ ਠੰਡਾ ਹੋਇਆ ਕੁੱਕਰ ਫਿਰ ਆਪਾਂ ਖੋਲ ਕੇ ਚੈੱਕ ਕਰਾਂਗੇ। ਹਾਂਜੀ, ਵਿਸਲ ਲੱਗ ਗਈ ਆ ਤੇ ਭਾਫ ਕੁੱਕਰ ਦੀ ਨਿਕਲ ਗਈ ਆ। ਹੁਣ ਆਪਾਂ ਇਹਨੂੰ ਖੋਲ ਕੇ ਚੌਲ ਚੈੱਕ ਕਰ ਲੈਂਦੇ ਆ। ਲਓ ਜੀ, ਚੌਲ ਆਪਣੇ ਬਿਲਕੁਲ ਬਣ ਕੇ ਤਿਆਰ ਆ ਗਏ। ਬਹੁਤ ਸੋਹਣਾ ਕਲਰ ਆਇਆ ਚੌਲਾਂ ਤੇ। ਹਾਂਜੀ, ਥੋੜੀਆਂ ਜਿਹੀਆਂ ਆਪਾਂ ਪਾ ਦਾਂਗੇ ਦਾਖਾਂ ਤੇ ਹਲਕਾ ਹਲਕਾ ਆਪਾਂ ਇਹਨਾਂ ਨੂੰ ਹਿਲਾ ਦਿੰਨੇ ਆ। ਦੇਖੋ ਤੁਸੀਂ, ਬਿਲਕੁਲ ਘੁਲੇ ਨਹੀਂ ਇਹ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ ਚੌਲ ਆਪਣੇ। 2 ਮਿੰਟ ਲਈ ਆਪਾਂ ਇਹਨੂੰ ਹੋਰ ਢੱਕ ਦਿੰਨੇ ਆਂਗੇ, ਫਿਰ ਆਪਾਂ ਵਰਤਾਵਾਂਗੇ। ਹਾਂਜੀ, ਚੌਲ ਆਪਣੇ ਬਿਲਕੁਲ ਤਿਆਰ ਆ ਹੁਣ। ਦੇਖੋ ਤੁਸੀਂ। ਤੁਸੀਂ ਕਰੋ ਬਣਾਉਣ ਦੀ ਤਿਆਰੀ, ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।